ਦੋਹਰਾ। ਇਹ ਪਾਹਨ ਕਿਆ ਕਾਜ ਹੈ, ਕਛੂ ਨਾ ਦੇਵਹੁ ਕੋਏ। ਹੋਏ ਦਾਮ ਨਿਜ ਪਾਸ ਜੇ, ਚਹੈ ਜੋ ਲੇਵਹਿ ਸੋਏ।
ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਨੇ ਭਾਈ ਮਰਦਾਨੇ ਨੂੰ ਲਾਲ ਦਿੱਤਾ ਹੈ ਤੇ ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਕਹਿੰਦੇ ਨੇ, ਸਤਿਗੁਰੂ ਜੀ, ਇਸ ਪੱਥਰ ਦੇ ਨਾਲ ਭਲਾ ਸਾਡਾ ਕਿਹੜਾ ਕੰਮ ਸਰੇਗਾ? ਭਾਵ ਕਿ ਇਸ ਦੇ ਬਦਲੇ ਸਾਨੂੰ ਕੋਈ ਕੁਝ ਨਹੀਂ ਦੇਵੇਗਾ। ਜੇਕਰ ਆਪਣੇ ਕੋਲ ਧਨ ਹੋਵੇ, ਦਾਮ ਹੋਵੇ, ਤੇ ਫਿਰ ਜੋ ਚਾਹੀਏ ਉਹ ਲੈ ਸਕਦੇ ਹਾਂ।
ਚੌਪਈ। ਜਾ ਕੇ ਬਾਂਧੇ ਭੂਖ ਨਾ ਜਾਵਹਿ, ਜਬ ਲਉ ਹਾਥ ਆਹਾਰ ਨਾ ਆਵਹਿ।
ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਇਸ ਪੱਥਰ ਨੂੰ ਆਪਣੇ ਪੱਲੇ ਦੇ ਨਾਲ ਬੰਨ੍ਹਣਾ, ਪੱਲੇ ਦੇ ਨਾਲ ਬੰਨ੍ਹਿਆ ਭੁੱਖ ਨਹੀਂ ਜਾਵੇਗੀ। ਜੇਕਰ ਧਨ ਹੋਵੇ, ਧਨ ਦੇ ਨਾਲ ਹੀ ਭੋਜਨ ਖਰੀਦਿਆ ਜਾ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ, ਤੁਸੀਂ ਸਾਡੇ ਕੋਈ ਭੁੱਖ ਦਾ ਪ੍ਰਬੰਧ ਹੀਲਾ ਕਰਨਾ ਕਰੋ। ਇਸ ਤਰ੍ਹਾਂ ਸਤਿਗੁਰੂ ਜੀਆਂ ਨੂੰ ਕਹਿ ਰਹੇ ਹਨ।
ਸ੍ਰੀ ਗੁਰ ਕਹੈ ਨਿਕਟ ਹੈ ਨਗਰੀ, ਤਹ ਕੀਮਤ ਇਸ ਹੋਏ ਉਜਗਰੀ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਇੱਥੇ ਨੇੜੇ ਹੀ ਇੱਕ ਨਗਰੀ ਹੈ, ਉਸ ਨਗਰੀ ਦੇ ਵਿੱਚ ਜਾ ਕਰਕੇ ਇਸ ਪੱਥਰ ਦੀ, ਇਸ ਲਾਲ ਦੀ ਜੋ ਕੀਮਤ ਹੈ ਉਹ ਉਜਾਗਰ ਹੋ ਜਾਵੇਗੀ। ਤੁਸੀਂ ਇਸ ਲਾਲ ਦੀ ਕੀਮਤ ਨੂੰ ਜਾਣ ਜਾਵੋਗੇ।
ਤੀਨ ਕੋਸ ਪਿਖ ਚਲ ਤਤਕਾਲਾ, ਅਬ ਧੀਰਜ ਦੇ ਤੁਰੇ ਕਿਰਪਾਲਾ।
ਤੇ ਸਤਿਗੁਰੂ ਜੀ ਕਹਿਣ ਲੱਗੇ, ਤਿੰਨ ਕੋਹ ਤੇ ਨਗਰੀ ਹੈ। ਇਸ ਤਰ੍ਹਾਂ ਧੀਰਜ ਦੇ ਕਰਕੇ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਦੇ ਸਮੇਤ ਧੰਨ ਗੁਰੂ ਨਾਨਕ ਸਾਹਿਬ ਜੀ ਉੱਥੋਂ ਅੱਗੇ ਚੱਲ ਪਏ ਹਨ।
ਅਤ ਲੱਜਤ ਹੋਵਤ ਮਰਦਾਨਾ, ਹਿਰਦੈ ਖਿਜਤ ਨਹਿ ਕਰਤ ਬਖਾਨਾ।
ਤੇ ਭਾਈ ਮਰਦਾਨਾ ਜੀ ਆਪਣੇ ਹਿਰਦੇ ਵਿੱਚ ਬੜੇ ਸ਼ਰਮਿੰਦਾ ਹੋ ਰਹੇ ਹਨ, ਬੜਾ ਖਿਝ ਰਹੇ ਹਨ ਹਿਰਦੇ ਦੇ ਵਿੱਚ, ਪਰੰਤੂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਦੱਸਦੇ ਨਹੀਂ ਹਨ। ਤੁਰਿਆ ਨਹੀਂ ਜਾਂਦਾ, ਥਕਾਵਟ ਬਹੁਤ ਹੋ ਚੁੱਕੀ ਹੈ, ਭੁੱਖ ਬਹੁਤ ਲੱਗੀ ਹੈ ਤੇ ਖਿਝ ਕਰਕੇ ਤੁਰਦੇ ਹਨ, ਪਰ ਸਤਿਗੁਰੂ ਜੀਆਂ ਨੂੰ ਕੁਝ ਕਹਿੰਦੇ ਨਹੀਂ ਹਨ।
ਮੰਦ ਮੰਦ ਬੇਦੀ ਕੁਲਦੀਪਾ, ਚੱਲ ਕਰ ਪਹੁੰਚੇ ਨਗਰ ਸਮੀਪਾ।
ਤੇ ਇਧਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਹੌਲੀ ਹੌਲੀ ਚੱਲ ਕਰਕੇ ਉਸ ਸ਼ਹਿਰ ਦੇ ਨੇੜੇ ਪਹੁੰਚੇ ਹਨ।
ਬਿਟਪ ਬਲੋਕ ਏਕ ਰਮਨੀਕਾ, ਬੈਠ ਗਏ ਤਹ ਸਭ ਜਗ ਟੀਕਾ।
ਤੇ ਉੱਥੇ ਨਗਰ ਦੇ ਵਿੱਚ ਜਾ ਕਰਕੇ ਇੱਕ ਬੜਾ ਸੋਹਣਾ ਦਰਖਤ ਦੇਖ ਕਰਕੇ ਉਸ ਦਰਖਤ ਦੀ ਸੋਹਣੀ ਛਾਂ ਦੇ ਹੇਠ ਧੰਨ ਗੁਰੂ ਨਾਨਕ ਸਾਹਿਬ ਜੀ ਬੈਠ ਗਏ ਹਨ।
ਤਬ ਮਰਦਾਨੇ ਬਚਨ ਉਚਾਰਾ, ਜੋ ਤੁਮ ਕਹੋ ਕਰੋ ਤਿਉ ਕਾਰਾ।
ਤੇ ਸਤਿਗੁਰੂ ਗਰੀਬ ਨਵਾਜ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ, ਹੁਣ ਤੁਸੀਂ ਜਿਵੇਂ ਮੈਨੂੰ ਆਗਿਆ ਦਿਓ, ਮੈਂ ਉਸੇ ਤਰ੍ਹਾਂ ਕੰਮ ਕਰਾਂ।
ਲਾਲ ਨਾਮ ਕਹਿ ਦਿਓ ਜੋ ਮੋਹੀ, ਇਸ ਤੇ ਕੌਣ ਕਾਜ ਅਬ ਹੋਹੀ।
ਤੇ ਸਤਿਗੁਰੂ ਜੀ ਨੂੰ ਕਹਿਣ ਲੱਗੇ, ਸਤਿਗੁਰੂ ਜੀ, ਜਿਹੜਾ ਤੁਸੀਂ ਇਹ ਮੈਨੂੰ ਪੱਥਰ ਦਿੱਤਾ ਹੈ ਲਾਲ ਕਹਿ ਕੇ, ਇਸ ਦੇ ਨਾਲ ਦੱਸੋ ਹੁਣ ਕਿਹੜਾ ਕੰਮ ਹੋਵੇਗਾ, ਇਸ ਦਾ ਦੱਸੋ ਹੁਣ ਕੀ ਕਰਨਾ ਹੈ।
ਕਮਲ ਬਦਨ ਤੇ ਬਿਗਸ ਬਖਾਨਾ, ਨਗਰ ਨਾਮ ਨਾ ਜਾਣਹੁ ਕੇ ਨਾ ਜਾਣਾ।
ਤੇ ਸਤਿਗੁਰੂ ਗਰੀਬ ਨਵਾਜ ਆਪਣੇ ਪਾਵਨ ਮੁਖਾਰ ਬਿੰਦ ਤੋਂ ਹੱਸ ਕਰਕੇ ਭਾਈ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਇਸ ਨਗਰੀ ਦਾ, ਇਸ ਸ਼ਹਿਰ ਦਾ ਨਾਮ ਜਾਣਦੇ ਹੋ ਜਾਂ ਨਹੀਂ ਜਾਣਦੇ ਹੋ? ਇਸ ਤਰ੍ਹਾਂ ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਪੁੱਛ ਰਹੇ ਹਨ।
ਹੋ ਪ੍ਰਭ ਜੀ ਕਿਆ ਨਾਮ ਹੈ ਮਾਹੀ, ਅਸਨ ਖਾਨ ਦੇਵਹੁ ਕੈ ਨਾਹੀ।
ਤੇ ਭਾਈ ਮਰਦਾਨਾ ਖਿੱਝ ਕਰਕੇ ਅੱਗੋਂ ਕਹਿਣ ਲੱਗਿਆ, ਸਤਿਗੁਰੂ ਜੀ, ਨਾਮ ਦੇ ਵਿੱਚ ਕੀ ਰੱਖਿਆ ਹੈ? ਮੈਨੂੰ ਤਾਂ ਭੁੱਖ ਲੱਗੀ ਹੈ ਤੇ ਮੈਨੂੰ ਤੁਸੀਂ ਦੱਸੋ ਭੋਜਨ ਦਿਓਗੇ ਜਾਂ ਨਹੀਂ ਦਿਓਗੇ? ਇਸ ਤਰ੍ਹਾਂ ਖਿੱਝ ਕਰਕੇ ਬੋਲੇ ਹਨ।
ਜੋ ਬਿਤ ਕਰਨੀ ਨਹੀਂ ਬਤਾਵਹੁ, ਬਾਤੈ ਕਰਤੇ ਦਿਵਸ ਬਤਾਵਹੁ।
ਤੇ ਸਤਿਗੁਰੂ ਜੀ ਨੂੰ ਕਹਿਣ ਲੱਗਿਆ, ਜਿਹੜਾ ਕੰਮ ਕਰਨਾ ਹੈ ਉਹ ਤੁਸੀਂ ਦੱਸਦੇ ਨਹੀਂ ਹੋ, ਹੋਰ ਹੀ ਗੱਲਾਂ ਲੈ ਕੇ ਸਾਰਾ ਦਿਨ ਤੁਰੇ ਫਿਰਦੇ ਹੋ। ਜਿਹੜਾ ਕੋਈ ਕੰਮ ਕਰਨ ਵਾਲਾ ਹੈ ਉਹ ਨਹੀਂ ਕਰਦੇ ਹੋ, ਉਹ ਨਹੀਂ ਦੱਸਦੇ ਜਿਸ ਦੇ ਨਾਲ ਮੇਰੀ ਭੁੱਖ ਦੂਰ ਹੋਵੇ, ਜਿੱਥੋਂ ਮੈਨੂੰ ਕੋਈ ਭੋਜਨ ਪ੍ਰਾਪਤ ਕਰੇ, ਹੋਰ ਹੀ ਗੱਲਾਂ ਲੈ ਕਰਕੇ ਬੈਠੇ ਹੋ।
ਹਸਨ ਹੇਤ ਬੋਲੇ ਸੁਖ ਧਾਮੂ, ਜਾਨ ਬਿਸੰਭਰ ਪੁਰ ਇਹ ਨਾਮੂ।
ਤੇ ਸਤਿਗੁਰੂ ਗਰੀਬ ਨਵਾਜ ਪ੍ਰਸੰਨ ਹੋ ਕਰਕੇ ਭਾਈ ਮਰਦਾਨੇ ਦੇ ਤਾਈਂ ਬੋਲੇ ਹਨ ਕਿ ਭਾਈ ਮਰਦਾਨਾ ਜੀ, ਇਸ ਨਗਰੀ ਦਾ ਨਾਮ ਹੈ ਵਿਸ਼ਵੰਭਰਪੁਰ, ਇਹ ਨਗਰੀ ਦਾ ਨਾਮ ਜਾਣਨਾ ਕਰ। ਇਸ ਤਰ੍ਹਾਂ ਸਤਿਗੁਰੂ ਜੀ ਨੇ ਇਸ ਨਗਰੀ ਦਾ, ਸ਼ਹਿਰ ਦਾ ਨਾਮ ਦੱਸਿਆ ਹੈ।
ਕੋ ਨਾਮ ਨਗਰ ਕਾ ਹੋਹੂ, ਬਹੁਤ ਸੁਧਾ ਲਾਗੀ ਅਬ ਮੋਹੂ।
ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸ਼ਹਿਰ ਦਾ ਕੋਈ ਵੀ ਨਾਮ ਹੋਵੇ, ਮੈਨੂੰ ਉਸ ਦੇ ਨਾਲ ਕੀ ਫਰਕ ਪੈਂਦਾ ਹੈ? ਜਿਹੜਾ ਮਰਜ਼ੀ ਸ਼ਹਿਰ ਹੋਵੇ, ਮੈਨੂੰ ਤੇ ਭੁੱਖ ਲੱਗੀ ਹੈ, ਮੈਨੂੰ ਤੇ ਭੋਜਨ ਚਾਹੀਦਾ ਹੈ। ਇਸ ਤਰ੍ਹਾਂ ਤੇ ਮੇਰੀ ਭੁੱਖ ਦਾ ਹੀਲਾ ਨਹੀਂ ਹੋਣਾ। ਤੁਸੀਂ ਕੋਈ ਮੇਰੀ ਭੁੱਖ ਦਾ ਪ੍ਰਬੰਧ ਕਰੋ, ਮੈਨੂੰ ਕੋਈ ਭੋਜਨ ਆਦਿਕ ਲਿਆ ਕਰਕੇ ਦਿਓ।
ਸ਼ਰਮ ਤੇ ਨਿਰਬਲ ਕਾਇਆ ਸਗਰੀ, ਕਯਹੁ ਪਹੁੰਚੇ ਹੈ ਢਿਗ ਨਗਰੀ।
ਤੇ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਜੀਆਂ ਨੂੰ ਭਾਈ ਮਰਦਾਨਾ ਜੀ ਕਹਿ ਰਹੇ ਹਨ ਤੇ ਭਾਈ ਮਰਦਾਨਾ ਜੀ ਕਹਿੰਦੇ, ਸ਼ਰਮ ਤੇ ਨਿਰਬਲ ਕਾਇਆ ਸਗਰੀ, ਮੇਰੀ ਤਾਂ ਸਾਰੀ ਇਹ ਸਰੀਰ ਮਿਹਨਤ ਕਰਕੇ ਤੁਰਨ ਫਿਰਨ ਕਰਕੇ ਤੇ ਹੁਣ ਨਿਰਬਲ ਹੋ ਰਹੀ ਹੈ, ਬਲ ਤੋਂ ਰਹਿਤ ਹੋ ਰਹੀ ਹੈ। ਕਿਉਂ ਹੂੰ ਪਹੁੰਚੇ ਹੈ ਢਿਗ ਨਗਰੀ, ਕਿਸੇ ਤਰੀਕੇ ਮੈਂ ਤਾਂ ਬੜਾ ਔਖਾ ਇਸ ਨਗਰੀ ਦੇ ਨੇੜੇ ਪਹੁੰਚਿਆ ਹਾਂ।
ਦੋਹਰਾ। ਕਰੁਣਾ ਨਿਧ ਬਿਗਸੇ ਬਹੁਰ, ਬੋਲੇ ਤਿਹ ਸੋ ਬੈਨ। ਨਗਰ ਵਿਖੈ ਗਵਨਹੁ ਅਬੈ, ਖੋਜ ਜੌਹਰੀ ਐਨ।
ਤੇ ਸਤਿਗੁਰੂ ਗਰੀਬ ਨਵਾਜ ਭਾਈ ਮਰਦਾਨੇ ਨੂੰ ਹੱਸ ਕਰਕੇ ਪ੍ਰਸੰਨ ਹੋ ਕਰਕੇ ਬੋਲੇ, ਭਾਈ ਮਰਦਾਨਾ ਜੀ, ਤੁਸੀਂ ਇਸ ਨਗਰੀ ਦੇ ਵਿੱਚ ਜਾਓ, ਇਸ ਸ਼ਹਿਰ ਦੇ ਵਿੱਚ ਜਾ ਕਰਕੇ ਤੇ ਕਿਸੇ ਜੌਹਰੀ ਦਾ ਘਰ ਭਾਲਣਾ ਕਰੋ, ਕਿਸੇ ਜੌਹਰੀ ਦਾ ਘਰ ਦੇਖੋ।
ਚੌਪਈ। ਵੇਚਹੁ ਜਾਏ ਤਹਾਂ ਇਹੋ ਲਾਲਾ, ਸੁਨਤ ਸਰੋਣ ਗਮਨਿਓ ਤਤਕਾਲਾ।
ਤੇ ਇਸ ਤਰ੍ਹਾਂ ਸਤਿਗੁਰੂ ਜੀ ਕਹਿਣ ਲੱਗੇ, ਜੌਹਰੀ ਦਾ ਘਰ ਦੇਖ ਕਰਕੇ ਤੇ ਤੁਸੀਂ ਉੱਥੇ ਜਾ ਕਰਕੇ ਇਹ ਲਾਲ ਵੇਚਣਾ ਕਰੋ, ਉੱਥੋਂ ਤੁਹਾਨੂੰ ਇਸ ਲਾਲ ਦੀ ਕੀਮਤ ਮਿਲੇਗੀ। ਇਸ ਤਰ੍ਹਾਂ ਕੰਨਾਂ ਦੇ ਵਿੱਚ ਸੁਣ ਕਰਕੇ ਭਾਈ ਮਰਦਾਨਾ ਜੀ ਸ਼ਹਿਰ ਵੱਲ ਚੱਲ ਪਏ ਹਨ।
ਜਾਏ ਜੌਹਰੀ ਕੋ ਦਿਖਰਾਇਓ, ਤੀਨ ਤਾਬਰਪਨ ਮੋਲ ਸੁਨਾਇਓ।
ਤੇ ਜਾ ਕਰਕੇ ਸ਼ਹਿਰ ਦੇ ਵਿੱਚ ਕਿਸੇ ਜੌਹਰੀ ਦਾ ਘਰ ਦੇਖ ਕਰਕੇ ਤੇ ਉਹਨੂੰ ਭਾਈ ਮਰਦਾਨੇ ਨੇ ਲਾਲ ਦਿਖਾਇਆ ਹੈ। ਅੱਗੋਂ ਉਸ ਜੌਹਰੀ ਨੇ ਉਸ ਲਾਲ ਦਾ ਮੁੱਲ ਪਾਇਆ ਤਿੰਨ ਤਾਂਬੇ ਦੇ ਸਿੱਕੇ। ਕਹਿਣ ਲੱਗਿਆ, ਇੰਨਾ ਇਸ ਦਾ ਮੁੱਲ ਮਿਲੇਗਾ, ਇਸ ਤੋਂ ਵੱਧ ਨਹੀਂ ਮਿਲ ਸਕਦਾ ਹੈ।
ਮਰਦਾਨੇ ਮਨ ਕੀਨ ਵਿਚਾਰਾ, ਲਾਲ ਮੋਲ ਨਰ ਕਹਿਤ ਅਪਾਰਾ। ਮਰਦਾਨੇ ਮਨ ਕੀਨ ਵਿਚਾਰਾ, ਲਾਲ ਮੋਲ ਨਰ ਕਹਿਤ ਅਪਾਰਾ।
ਤੇ ਭਾਈ ਮਰਦਾਨਾ ਜੀ ਨੇ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ ਕਿ ਮੈਂ ਸੁਣਿਆ ਹੈ ਕਿ ਲਾਲ ਤਾਂ ਬੜੇ ਮਹਿੰਗੇ ਹੁੰਦੇ ਹਨ, ਲਾਲ ਦੀ ਤਾਂ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਭਾਈ ਮਰਦਾਨਾ ਜੀ ਨੇ ਆਪਣੇ ਹਿਰਦੇ ਵਿੱਚ ਵਿਚਾਰਿਆ ਹੈ ਕਿ ਇਹ ਜਿਹੜਾ ਜੌਹਰੀ ਹੈ ਤੇ ਕੇਵਲ ਤਿੰਨ ਤਾਂਬੇ ਦੇ ਸਿੱਕੇ ਦੇ ਰਿਹਾ ਹੈ, ਜਿਹੜਾ ਰੇਟ ਕੌਡੀਆਂ ਦਾ ਭਾਵ ਹੈ, ਇਹ ਤਾਂ ਕੌਡੀਆਂ ਦੇ ਭਾਵ ਇਸ ਲਾਲ ਨੂੰ ਖਰੀਦਣ ਦੀ ਗੱਲ ਕਰਦਾ ਹੈ, ਇਸ ਕਰਕੇ ਮੈਂ ਇਸ ਨੂੰ ਲਾਲ ਨਹੀਂ ਵੇਚਾਂਗਾ। ਇਸ ਤਰ੍ਹਾਂ ਭਾਈ ਮਰਦਾਨੇ ਨੇ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ ਹੈ।
ਤਿਹ ਸੋ ਕਹਿਓ ਬਾਕ ਤਬ ਐਸੇ, ਬੂਝੋ ਸੰਗੀ ਬਾਹਰ ਬੈਸੇ।
ਤੇ ਉਸ ਜੌਹਰੀ ਨੂੰ ਭਾਈ ਮਰਦਾਨਾ ਜੀ ਨੇ ਕਿਹਾ ਕਿ ਮੇਰੇ ਬਾਹਰ ਸਾਥੀ ਬੈਠੇ ਹਨ, ਮੈਂ ਜਾ ਕਰਕੇ ਉਹਨਾਂ ਨੂੰ ਪੁੱਛ ਆਵਾਂ ਕਿ ਇੰਨਾ ਇਸ ਦਾ ਮੁੱਲ ਮਿਲ ਰਿਹਾ ਹੈ ਤੇ ਵੇਚਣਾ ਹੈ ਜਾਂ ਨਹੀਂ ਵੇਚਣਾ ਹੈ। ਇਸ ਤਰ੍ਹਾਂ ਕਹਿਣ ਲੱਗੇ ਕਿ ਮੈਂ ਉਹਨਾਂ ਨੂੰ ਪੁੱਛ ਕਰਕੇ ਆਉਂਦਾ ਹਾਂ।
ਲੇਕਰ ਲਾਲ ਆਪਣੇ ਪਾਸਾ, ਆਵੈ ਜਹੈ ਬੈਸੇ ਸੁਖ ਰਾਸਾ।
ਤੇ ਇਸ ਤਰ੍ਹਾਂ ਫਿਰ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਕੋਲ ਭਾਈ ਮਰਦਾਨਾ ਉਹ ਲਾਲ ਲੈ ਕਰਕੇ ਵਾਪਸ ਆਇਆ ਹੈ।
ਏਕ ਜੌਹਰੀ ਪਿਖ ਕਰ ਬੋਲਾ, ਤੀਨ ਥਾ ਬ੍ਰਪਨ ਜਾਕੋ ਮੋਲਾ।
ਤੇ ਸਤਿਗੁਰੂ ਜੀ ਨੂੰ ਆ ਕਰਕੇ ਦੱਸਿਆ ਕਿ ਹੇ ਸਤਿਗੁਰੂ ਜੀ, ਇੱਕ ਜੌਹਰੀ ਨੇ ਇਸ ਨੂੰ ਦੇਖ ਕਰਕੇ ਤੇ ਇਸ ਦਾ ਮੁੱਲ ਤਿੰਨ ਤਾਂਬੇ ਦੇ ਸਿੱਕੇ ਪਾਇਆ ਹੈ। ਕਹਿਣ ਲੱਗਿਆ ਕਿ ਇੰਨਾ ਕੁ ਇਸ ਦਾ ਮੁੱਲ ਮਿਲਣਾ ਕਰੇਗਾ, ਤੇ ਤੁਸੀਂ ਮੈਨੂੰ ਹੁਣ ਦੱਸੋ ਕਿ ਇਸ ਦਾ ਕੀ ਕਰਨਾ ਹੈ।
ਸਾਲ ਸਰਾਏ ਜੌਹਰੀ ਨਾਮੋ, ਮਰਦਾਨੇ ਜਾਵਹੁ ਤੇ ਧਾਮੋ।
ਤੇ ਸਤਿਗੁਰੂ ਗਰੀਬ ਨਵਾਜ ਧੰਨ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਸ ਨਗਰ ਦੇ ਵਿੱਚ ਇੱਕ ਸਾਲਸਰਾਏ ਨਾਮ ਦਾ ਜੌਹਰੀ ਹੈ, ਤੁਸੀਂ ਉਸ ਦੇ ਘਰ ਦੇ ਵਿੱਚ ਜਾਣਾ ਕਰੋ।
ਖੋਜੇ ਪਾਏ ਦੀਜੇ ਏਹੀ, ਦੇ ਮੋਲ ਸੋ ਆਵਹੁ ਲੇਹੀ।
ਤੇ ਫਿਰ ਉੱਥੇ ਜਾ ਕਰਕੇ ਸਾਲਸਰਾਏ ਜੌਹਰੀ ਦਾ ਘਰ ਲੱਭੋ। ਘਰ ਲੱਭ ਕਰਕੇ ਤੇ ਫਿਰ ਉਸ ਸਾਲਸਰਾਏ ਜੌਹਰੀ ਨੂੰ ਤੁਸੀਂ ਇਹ ਲਾਲ ਦਿਓ ਤੇ ਉਹ ਤੁਹਾਨੂੰ ਇਸ ਦਾ ਮੁੱਲ ਦੇਵੇਗਾ ਤੇ ਉਹ ਮੁੱਲ ਲੈ ਕਰਕੇ ਤੁਸੀਂ ਆਉਣਾ ਕਰਿਓ।
ਸੁਨ ਕਰ ਨਗਰ ਵਿਖੈ ਪੁਨ ਗਵਨਾ, ਖੋਜਤ ਫਿਰਤ ਸਾਹੇ ਕੋ ਭਵਨਾ।
ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਨਗਰ ਦੇ ਵਿੱਚ ਗਿਆ ਹੈ ਤੇ ਸਾਲਸਰਾਏ ਜੌਹਰੀ ਦਾ ਘਰ ਲੱਭਣ ਲੱਗ ਪਿਆ ਹੈ।
ਜਬ ਕਹਿਨੈ ਤਿਹ ਸਦਨ ਬਤਾਇਓ, ਦਰ ਤਿਸ ਤਿਸਟੋ ਕਹਿ ਊਚ ਬੁਲਾਇਓ।
ਤੇ ਜਦੋਂ ਕਿਸੇ ਨੇ ਭਾਈ ਮਰਦਾਨੇ ਨੂੰ ਸਾਲਸਰਾਏ ਜੌਹਰੀ ਦੇ ਘਰ ਦਾ ਪਤਾ ਦੱਸਿਆ ਕਿ ਫਲਾਣੇ ਥਾਂ ਤੇ ਰਹਿੰਦਾ ਹੈ, ਫਲਾਣੇ ਪਾਸੇ ਘਰ ਹੈ, ਉਸ ਦੇ ਦੱਸੇ ਅਨੁਸਾਰ ਭਾਈ ਮਰਦਾਨਾ ਜੀ ਸਾਲਸਰਾਏ ਜੌਹਰੀ ਦੇ ਘਰ ਪਹੁੰਚੇ ਹਨ ਤੇ ਉਸ ਦੇ ਦਰਵਾਜ਼ੇ 'ਤੇ ਖੜੇ ਹੋ ਕਰਕੇ ਉੱਚੀ ਆਵਾਜ਼ ਦੇ ਅੰਦਰ ਹਾਕ ਮਾਰੀ ਹੈ।
ਸੁਨਤ ਸਾਹਾ ਭੇਜਿਓ ਨਿਜ ਦਾਸਾ, ਕੌਣ ਅਹੈ ਬੂਝਹਿ ਤਿਹ ਪਾਸਾ।
ਤੇ ਇਸ ਤਰ੍ਹਾਂ ਫਿਰ ਉੱਚੀ ਆਵਾਜ਼ ਸੁਣ ਕਰਕੇ ਉਸ ਜੌਹਰੀ ਨੇ ਆਪਣਾ ਸੇਵਕ ਭੇਜਿਆ ਹੈ ਤੇ ਕਹਿਣ ਲੱਗਾ ਕਿ ਜਾ ਦੇਖ ਕਰਕੇ ਆ ਬਾਹਰ ਕੌਣ ਆਇਆ ਹੈ, ਕੀ ਕੰਮ ਹੈ, ਉਸ ਨੂੰ ਪੁੱਛਣਾ ਕਰ।
ਆਏ ਨਿਕਟ ਪ੍ਰਿਤ ਬਚਨ ਅਲਾਇਓ, ਕੋ ਹੈ ਤੂੰ ਕਿਹ ਤੇ ਚਲ ਆਇਓ।
ਤੇ ਇਸ ਤਰ੍ਹਾਂ ਫਿਰ ਸੇਵਕ ਜਦੋਂ ਬਾਹਰ ਆਇਆ, ਉਸ ਨੇ ਬਾਹਰ ਆ ਕਰਕੇ ਭਾਈ ਮਰਦਾਨੇ ਨੂੰ ਪੁੱਛਿਆ, ਤੂੰ ਕੌਣ ਹੈ, ਕਿੱਥੋਂ ਚੱਲ ਕਰਕੇ ਆਇਆ ਹੈ?
ਤਿਹ ਸੋ ਮਰਦਾਨੇ ਬਚ ਭਾਖਾ, ਸੌਦੇ ਵੇਚਨ ਕੀ ਅਬਿਲਾਖਾ।
ਉਹਨੂੰ ਭਾਈ ਮਰਦਾਨੇ ਨੇ ਦੱਸਿਆ ਕਿ ਮੈਂ ਇੱਥੇ ਸੌਦਾ ਵੇਚਣ ਵਾਸਤੇ ਆਇਆ ਹਾਂ ਤੇ ਇਸ ਤਰ੍ਹਾਂ ਸਾਲਸਰਾਏ ਜੌਹਰੀ ਨੂੰ ਮਿਲਣਾ ਹੈ। ਇਸ ਤਰ੍ਹਾਂ ਆਪਣੀ ਇੱਛਾ ਦੱਸੀ ਹੈ।
ਅਸ ਕਹਿ ਅੰਤਰ ਸਦਨ ਸਦਾਇਓ, ਦੇ ਸਾਹੋ ਕਉ ਲਾਲ ਦਿਖਾਇਓ।
ਇਸ ਤਰ੍ਹਾਂ ਕਹਿ ਕਰਕੇ ਭਾਈ ਮਰਦਾਨਾ ਜੀ ਘਰ ਦੇ ਅੰਦਰ ਗਏ ਹਨ ਤੇ ਘਰ ਦੇ ਅੰਦਰ ਜਾ ਕਰਕੇ ਸਾਲਸਰਾਏ ਜੌਹਰੀ ਨੂੰ ਭਾਈ ਮਰਦਾਨੇ ਨੇ ਉਹ ਲਾਲ ਦਿਖਾਇਆ ਹੈ।
ਬਿਲੋਕਤ ਮਨ ਬਿਸਰ ਬਿਸਰ ਮਾਨਾ, ਪਠ ਅਛਰ ਤਿਹ ਪਰ ਪਹਿਚਾਨਾ।
ਸਾਲਸ ਰਾਏ ਜੌਹਰੀ ਨੇ ਜਦੋਂ ਉਹ ਲਾਲ ਦੇਖਿਆ ਤੇ ਦੇਖ ਕਰਕੇ ਹਿਰਦੇ ਵਿੱਚ ਹੈਰਾਨ ਰਹਿ ਗਿਆ ਹੈ। ਫਿਰ ਉਸ ਦੇ ਉੱਪਰ ਜਿਹੜੇ ਅੱਖਰ ਲਿਖੇ ਹੋਏ ਸਨ, ਉਹਨਾਂ ਅੱਖਰਾਂ ਨੂੰ ਦੇਖ ਕਰਕੇ ਸਾਲਸ ਰਾਏ ਜੌਹਰੀ ਨੇ ਉਸ ਲਾਲ ਨੂੰ ਪਛਾਣ ਲਿਆ ਹੈ।
ਧਰਮਵੰਤ ਸੋ ਸਾਹ ਸੁਜਾਨਾ, ਕਰ ਵਿਚਾਰ ਔਰ ਬਚਨ ਬਖਾਨਾ।
ਤੇ ਜਿਹੜਾ ਸ਼ਾਹ ਇਹ ਸਾਲਸ ਰਾਏ ਜੌਹਰੀ ਸੀ, ਬੜਾ ਧਰਮੀ ਸੀ। ਤੇ ਧਰਮੀ ਜਿਹੜਾ ਕੋਈ ਹੁੰਦਾ ਹੈ, ਉਹ ਆਪਣੇ ਈਮਾਨ ਦੇ ਕਰਕੇ ਆਪਣੇ ਧਰਮ ਨੂੰ ਪ੍ਰਤਿਪਾਲਦਾ ਹੈ, ਉਹ ਕਦੇ ਵੀ ਮਾੜਾ ਕਰਮ ਨਹੀਂ ਕਰਦਾ ਹੈ। ਇਸ ਤਰ੍ਹਾਂ ਜਿਹੜਾ ਧਰਮੀ ਇਹ ਸ਼ਾਹੂਕਾਰ ਸੀ, ਜੌਹਰੀ ਸੀ, ਇਸ ਨੇ ਆਪਣੇ ਹਿਰਦੇ ਵਿੱਚ ਵਿਚਾਰ ਕਰਕੇ ਤੇ ਭਾਈ ਮਰਦਾਨੇ ਨੂੰ ਕਹਿਣਾ ਕੀਤਾ ਹੈ।
ਦੋਹਰਾ। ਸਹਸ ਰਜ ਤਪਨ ਲਿਖੇ ਹੈ ਜੋ ਦੇਖੇ ਸੋ ਦੇ। ਮੋਲ ਕਰੋ ਪਸਚਾਤ ਇਹ ਪੂਰਬ ਸਤ ਤੁਮ ਲੇ।
ਤੇ ਭਾਈ ਮਰਦਾਨੇ ਨੂੰ ਇਸ ਤਰ੍ਹਾਂ ਵਿਚਾਰ ਕਰਕੇ ਉਹ ਸਾਲਸ ਰਾਏ ਜੌਹਰੀ ਕਹਿਣ ਲੱਗਿਆ ਕਿ ਭਾਈ ਜੀ, ਇਹ ਬੜਾ ਅਮੋਲਕ ਲਾਲ ਹੈ। ਇਸ ਦੇ ਉੱਪਰ ਜਿਹੜੇ ਅੱਖਰ ਲਿਖੇ ਹਨ, ਉਹਨਾਂ ਦੇ ਅਨੁਸਾਰ ਇਸ ਲਾਲ ਦਾ ਮੁੱਲ ਹਜ਼ਾਰ ਸਿੱਕੇ ਹੈ ਤੇ ਤੁਸੀਂ ਇਸ ਵਕਤ ਉਹ ਮੁੱਲ ਮੈਂ ਤੁਹਾਨੂੰ ਬਾਅਦ ਵਿੱਚ ਦਿਆਂਗਾ, ਤੁਸੀਂ ਕੇਵਲ ਇਸ ਦੀ ਦਰਸ਼ਨੀ ਭੇਟਾ ਜੋ ਹੈ ਉਹ ਮੇਰੇ ਪਾਸੋਂ ਸੌ ਸੋਨੇ ਦੇ ਸਿੱਕੇ ਜਾਂ ਸੌ ਰਜਤਪਣ ਜਿਹੜੇ ਉਸ ਸਮੇਂ ਚੱਲਦੇ ਸਨ, ਸੌ ਰਜਤਪਣ ਤੁਸੀਂ ਇਸ ਸਮੇਂ ਮੇਰੇ ਪਾਸੋਂ ਲੈਣਾ ਕਰੋ।
ਚੌਪਈ। ਮਰਦਾਨਾ ਸਤ ਲੇ ਹਰਖਾਇਓ, ਚਲ ਕਰ ਬਹਿਰ ਨਗਰ ਪੁਨ ਆਇਓ।
ਭਾਈ ਮਰਦਾਨਾ ਜੀ ਉਹ ਸੌ ਰਜਤਪਣ ਲੈ ਕਰਕੇ ਬੜੇ ਪ੍ਰਸੰਨ ਹੋਏ ਹਨ ਤੇ ਸੌ ਰਜਤਪਣ ਦੇ ਸਿੱਕੇ ਲੈ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਕੋਲ ਚੱਲ ਕਰਕੇ ਆਏ ਹਨ।
ਭਿਖ ਕਰ ਸ੍ਰੀ ਗੁਰ ਬਚਨ ਬਖਾਨਾ, ਕਿਤਕ ਮੋਲ ਆਨਿਓ ਮਰਦਾਨਾ।
ਤੇ ਸਤਿਗੁਰਾਂ ਨੇ ਭਾਈ ਮਰਦਾਨੇ ਨੂੰ ਦੇਖਿਆ, ਦੇਖ ਕਰਕੇ ਬੋਲੇ, ਭਾਈ ਮਰਦਾਨਾ ਜੀ, ਕਿੰਨਾ ਕੁ ਮੁੱਲ ਲੈ ਕਰਕੇ ਆਏ ਹੋ? ਤੁਹਾਨੂੰ ਇਸ ਲਾਲ ਦਾ ਕਿੰਨਾ ਕੁ ਮੁੱਲ ਮਿਲਿਆ ਹੈ?
ਨਿਕਟ ਬੈਠ ਬਿਰਤੰਤ ਸੁਨਾਵਾ, ਵੱਡੋ ਸਾਹਾ ਜਿਹ ਭਲੋ ਸੋ ਭਾਵਾ।
ਤੇ ਕੋਲ ਬੈਠ ਕਰਕੇ ਭਾਈ ਮਰਦਾਨੇ ਨੇ ਸਾਰਾ ਬਿਰਤਾਂਤ ਸੁਣਾਇਆ। ਧੰਨ ਗੁਰੂ ਨਾਨਕ ਸਾਹਿਬ ਜੀ, ਇਹ ਸ਼ਾਹ ਬੜਾ ਦਿਆਲੂ ਹੈ, ਬੜਾ ਜਿਸ ਦਾ ਸੁੰਦਰ ਸੋਭਨੀਕ, ਬੜਾ ਚੰਗਾ ਸੁਭਾਅ ਹੈ। ਉਸ ਸ਼ਾਹੂਕਾਰ ਨੇ ਇਸ ਦਾ ਇੰਨਾ ਮੁੱਲ ਦੇਣਾ ਕੀਤਾ ਹੈ। ਇਹ ਸਾਰੀ ਵਾਰਤਾ ਸੁਣਾਈ ਹੈ।
ਸਹਸ ਕਾਰਖਿਕ ਦੇ ਦਿਖਾਈ, ਪੂਜਨ ਮੋਲ ਆਇਓ ਤੁਮ ਤਾਈ।
ਤੇ ਉਹਨਾਂ ਨੇ ਮੈਨੂੰ ਇਸ ਦੀ ਦਰਸ਼ਨੀ ਭੇਟਾ ਹੀ ਸੌ ਰਜਤਪਣ ਦੇ ਸਿੱਕੇ ਦਿੱਤੇ ਹਨ।
ਤੇ ਬਾਕੀ ਮੈਂ ਤੁਹਾਨੂੰ ਹਜੇ ਮੁੱਲ ਪੁੱਛਣ ਵਾਸਤੇ ਆਇਆ ਹਾਂ। ਉਹਨਾਂ ਨੇ ਇਸ ਦਾ ਹਜ਼ਾਰ ਰਜਤਪਣ ਮੁੱਲ ਪਾਇਆ ਹੈ, ਤੇ ਤੁਸੀਂ ਮੈਨੂੰ ਦੱਸੋ ਇਹ ਲਾਲ ਦਾ ਮੁੱਲ ਕਿੰਨਾ ਹੈ, ਇਹ ਲਾਲ ਕਿੰਨੇ ਮੁੱਲ ਦੇ ਵਿੱਚ ਵੇਚਣਾ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਪੁੱਛਣ ਵਾਸਤੇ ਇੱਥੇ ਆਇਆ ਹਾਂ।
ਜਿਤਨੋ ਲੇਨੋ ਦੇਹੁ ਸੁਨਾਈ, ਤਿਤਨੋ ਆਨੋ ਬਿਲਮ ਨ ਕਾਈ।
ਤੇ ਜਿੰਨਾ ਤੁਸੀਂ ਮੈਨੂੰ ਕਹੋਗੇ ਓਨਾ ਮੈਂ ਉਸ ਦੇ ਪਾਸੋਂ ਮੁੱਲ ਲੈ ਕਰਕੇ ਆਵਾਂਗਾ ਤੇ ਦੇਰੀ ਨਹੀਂ ਲਾਵਾਂਗਾ, ਛੇਤੀ ਦੇ ਨਾਲ ਮੈਨੂੰ ਦੱਸੋ।
ਸ੍ਰੀ ਗੁਰ ਕਹੈ ਜਾਹੋ ਠਿਗ ਸਾਹੂ, ਕਸ ਧਨ ਦੀਨੋ ਬੂਝਹੁ ਤਾਹੂ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਉਸ ਜੌਹਰੀ ਦੇ ਕੋਲ ਜਾਓ ਤੇ ਜਾ ਕਰਕੇ ਪੁੱਛੋ ਕਿ ਉਸ ਨੇ ਇਹ ਜੋ ਧਨ ਦਿੱਤਾ ਹੈ ਇਹ ਕਿਵੇਂ ਦਿੱਤਾ ਹੈ, ਭਾਵੇਂ ਜਿਹੜਾ ਮੁੱਲ ਦਿੱਤਾ ਹੈ ਕਿਸ ਹਿਸਾਬ ਦੇ ਨਾਲ ਦਿੱਤਾ ਹੈ, ਇਹ ਜਾ ਕਰਕੇ ਪੁੱਛੋ।
ਦੋਹਰਾ। ਪੁਨ ਪੁਰ ਬੂਝਿਓ ਆਨ ਕੈ, ਕੈਸੇ ਦੀਨੇ ਦਾਮ। ਸੁਨਤ ਸਾਹੋ ਨੈ ਤਬ ਕਹਾ, ਮਿਜਮਾਨੀ ਇਹੋ ਨਾਮ।
ਤੇ ਫਿਰ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਇਹ ਬਚਨ ਸੁਣ ਕਰਕੇ ਵਾਪਸ ਜੌਹਰੀ ਦੇ ਕੋਲ ਆਏ ਤੇ ਆ ਕਰਕੇ ਪੁੱਛਿਆ, ਹੇ ਜੌਹਰੀ ਜੀ, ਹੇ ਸ਼ਾਹੂਕਾਰ ਜੀ, ਤੁਸੀਂ ਇਹ ਜੋ ਮੁੱਲ ਦਿੱਤਾ ਹੈ ਕਿਸ ਹਿਸਾਬ ਦੇ ਨਾਲ ਦਿੱਤਾ ਹੈ, ਕਿਵੇਂ ਦਿੱਤਾ ਹੈ? ਤੇ ਸ਼ਾਹੂਕਾਰ ਸੁਣ ਕਰਕੇ ਅੱਗੋਂ ਕਹਿਣ ਲੱਗਿਆ ਕਿ ਭਾਈ ਮਰਦਾਨਾ ਜੀ, ਇਹ ਜੋ ਲਾਲ ਹੈ ਇਸ ਲਾਲ ਦਾ ਨਾਮ ਮਿਜ਼ਮਾਨੀ ਉਹ ਨਾਮ, ਇਹ ਬਹੁਤ ਹੀ ਅਮੋਲਕ ਹੈ ਤੇ ਅਸੀਂ ਪ੍ਰਾਹੁਣਚਾਰੀ ਦੇ ਹਿਸਾਬ ਦੇ ਨਾਲ ਤੁਹਾਨੂੰ ਇਹ ਸੌ ਜਿਹੜੇ ਸਿੱਕੇ ਹਨ ਦੇਣਾ ਕੀਤੇ ਹਨ।
ਚੌਪਈ। ਐਸੇ ਲਿਖਿਓ ਲਾਲ ਪਰਤੇ, ਸਹਸ ਰਜਤ ਪਨ ਦੇਖੇ ਦੇਖੇ ਦੇਈ।
ਇਸ ਤਰ੍ਹਾਂ ਇਸ ਲਾਲ ਦੇ ਉੱਪਰ ਲਿਖਿਆ ਹੋਇਆ ਹੈ ਤੇ ਇਸ ਕਰਕੇ ਇਸ ਦਾ ਜਿਹੜਾ ਮੁੱਲ ਹੈ ਹਜ਼ਾਰ ਰਜਤਪਣ ਹੈ। ਹਜ਼ਾਰ ਰਜਤਪਣ ਅਸੀਂ ਇਸ ਦਾ ਮੁੱਲ ਦੇਖਣਾ ਕੀਤਾ ਹੈ।
ਕੀਮਤ ਔਰ ਕਹੈ ਸੋ ਦੇਉ, ਲਾਲ ਮੋਲ ਤੁਮ ਦੇ ਕਰ ਲੇਉ।
ਤੇ ਜੇ ਤੁਸੀਂ ਕਹਿੰਦੇ ਹੋ ਮੈਂ ਤੁਹਾਨੂੰ ਇਸ ਦੀ ਹੋਰ ਵੀ ਕੀਮਤ ਦੇ ਸਕਦਾ ਹਾਂ, ਹੋਰ ਵੀ ਤੁਹਾਨੂੰ ਇਸ ਦੇ ਲਈ ਧਨ ਦੇ ਸਕਦਾ ਹਾਂ, ਤੇ ਤੁਹਾਨੂੰ ਕੀਮਤ ਦੇ ਕਰਕੇ, ਮੁੱਲ ਦੇ ਕਰਕੇ ਤੇ ਮੈਂ ਤੁਹਾਡੇ ਪਾਸੋਂ ਇਹ ਲਾਲ ਖਰੀਦ ਲਵਾਂ।
ਸੁਨ ਕਰ ਪੁਨ ਆਵਾ ਮਰਦਾਨਾ, ਸਾਹੋ ਬਚਨ ਗੁਰ ਪਾਸ ਬਖਾਨਾ।
ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਫੇਰ ਸਤਿਗੁਰੂ ਜੀ ਦੇ ਕੋਲ ਆਇਆ ਹੈ ਤੇ ਆ ਕਰਕੇ ਸ਼ਾਹੂਕਾਰ ਦੇ ਬਚਨ ਸਤਿਗੁਰਾਂ ਨੂੰ ਸੁਣਾਏ ਹਨ।
ਇਹੋ ਧਨ ਦੀਨੋ ਤਿਨ ਮਿਜਮਾਨੀ, ਕੀਮਤ ਅਵਰ ਦੇਨ ਨਿਜਮਾਨੀ।
ਤੇ ਕਹਿਣ ਲੱਗੇ, ਸਤਿਗੁਰੂ ਜੀ, ਇਹ ਤਾਂ ਉਸ ਸ਼ਾਹੂਕਾਰ ਦੇ ਪ੍ਰਾਹੁਣਚਾਰੀ ਦੇ ਤੌਰ ਤੇ ਸੌ ਜਿਹੜੇ ਸਿੱਕੇ ਦਿੱਤੇ ਹਨ ਤੇ ਹਜੇ ਹੋਰ ਕੀਮਤ ਦੇਣ ਬਾਰੇ ਕਹਿ ਰਹੇ ਹਨ।
ਗੁਰੂ ਕਹੈ ਵੇਚਹੁ ਕੈ ਨਾਹੀ, ਲਾਲ ਬੇਕੀਮਤ ਲਖ ਮਨ ਮਾਹੀ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਹੁਣ ਤੁਹਾਡੀ ਵਿਚਾਰ ਹੈ, ਫੈਸਲਾ ਤੁਹਾਡਾ ਹੈ, ਤੁਸੀਂ ਇਸ ਲਾਲ ਨੂੰ ਵੇਚਣਾ ਹੈ ਜਾਂ ਨਹੀਂ ਵੇਚਣਾ, ਕਿਉਂਕਿ ਇਹ ਕੋਈ ਆਮ ਲਾਲ ਨਹੀਂ ਹੈ, ਇਹ ਬੜਾ ਹੀ ਬੇਸ਼ਕੀਮਤੀ ਲਾਲ ਹੈ। ਇਸ ਤਰ੍ਹਾਂ ਤੁਹਾਡਾ ਫੈਸਲਾ ਹੈ, ਤੁਸੀਂ ਇਸ ਨੂੰ ਵੇਚਣਾ ਹੈ ਜਾਂ ਨਹੀਂ ਵੇਚਣਾ ਹੈ।
ਕਿਆ ਜਾਣੋ ਮੈਂ ਕਹਿ ਮਰਦਾਨਾ, ਕਰਹੁ ਆਪ ਜੋ ਸਭ ਮਨ ਜਾਣਾ।
ਤੇ ਸਤਿਗੁਰੂ ਜੀ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਮੈਨੂੰ ਅਣਜਾਣ ਨੂੰ ਇਸ ਬਾਰੇ ਕੀ ਪਤਾ ਹੈ, ਮੈਂ ਇਸ ਬਾਰੇ ਕੀ ਜਾਣਦਾ ਹਾਂ, ਮੈਨੂੰ ਤੇ ਆਪ ਜੀ ਜਿਵੇਂ ਆਗਿਆ ਦਿਓਗੇ ਤੇ ਮੈਂ ਉਸੇ ਤਰ੍ਹਾਂ ਕਰਨਾ ਕਰਾਂਗਾ।
ਦੋਹਰਾ। ਸ੍ਰੀ ਗੁਰ ਕਹੈ ਨਾ ਲਾਲ ਇਹ, ਲਖੋ ਨਾਮ ਕਰਤਾਰ। ਚਾਹੋ ਰਖ ਪਾਸ ਨਿਜ, ਚਾਹੋ ਕਰ ਵਿਵਹਾਰ।
ਤੇ ਧੰਨ ਗੁਰੂ ਨਾਨਕ ਸਾਹਿਬ ਜੀ ਇਹ ਸੁਣ ਕਰਕੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਲਾਲ ਕੋਈ ਆਮ ਲਾਲ ਨਹੀਂ ਹੈ, ਇਹ ਲਾਲ ਪਰਮੇਸ਼ਰ ਦਾ ਨਾਮ ਹੈ, ਤੇ ਤੁਸੀਂ ਚਾਹੋ ਤੇ ਇਸ ਨੂੰ ਆਪਣੇ ਕੋਲ ਰੱਖ ਲਵੋ, ਤੇ ਜੇ ਨਾ ਚਾਹੋ ਤੇ ਇਸ ਦਾ ਵਿਵਹਾਰ ਵਣਜ ਕਰ ਲਵੋ, ਵਪਾਰ ਕਰ ਲਵੋ। ਹੁਣ ਫੈਸਲਾ ਤੁਹਾਡਾ ਹੈ ਕਿ ਤੁਸੀਂ ਪਰਮੇਸ਼ਰ ਦੇ ਨਾਮ ਨੂੰ ਆਪਣੇ ਪਾਸ ਰੱਖਣਾ ਹੈ ਜਾਂ ਇਸ ਦਾ ਵਪਾਰ ਕਰਨਾ ਹੈ।
ਚੌਪਈ। ਸ੍ਰੀ ਪ੍ਰਭ ਜੀ ਮੈਂ ਵੇਚਤ ਨਾਹੀ, ਜੋ ਸੁਖਦਾ ਜਗ ਲੋਕਨ ਮਾਹੀ।
ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਇਹ ਜਿਹੜਾ ਲਾਲ ਪਰਮੇਸ਼ਰ ਦਾ ਨਾਮ ਹੈ, ਇਹ ਤੇ ਦੋਨਾਂ ਲੋਕਾਂ ਦੇ ਵਿੱਚ ਸੁੱਖ ਦੇਣ ਵਾਲਾ ਹੈ, ਤੇ ਮੈਂ ਮੂਰਖਾਂ ਦੀ ਨਿਆਈ ਇਸ ਨੂੰ ਕਿਉਂ ਵੇਚਾਂ? ਇਸ ਕਰਕੇ ਮੈਂ ਇਸ ਨੂੰ ਹੁਣ ਨਹੀਂ ਵੇਚਾਂਗਾ।
ਵੇਚਤ ਨਹੀਂ ਜੇ ਮੋਰਹੁ ਦਾਮੋ, ਲੀਜੈ ਲਾਲ ਜਾਏ ਤਿਹ ਧਾਮੋ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਜੇਕਰ ਤੁਸੀਂ ਇਸ ਨੂੰ ਨਹੀਂ ਵੇਚਣਾ ਤੇ ਫਿਰ ਤੁਸੀਂ ਉਸ ਸ਼ਾਹੂਕਾਰ ਨੂੰ ਉਸ ਦਾ ਮੁੱਲ ਮੋੜ ਦਿਓ, ਉਸ ਨੂੰ ਜਾ ਕਰਕੇ ਇਸ ਦਾ ਮੁੱਲ ਮੋੜ ਆਉਣਾ ਕਰੋ ਤੇ ਉਸ ਦੇ ਕੋਲੋਂ ਜਾ ਕਰਕੇ ਆਪਣਾ ਲਾਲ ਲੈ ਲੈਣਾ ਕਰੋ।
ਸੁਨ ਕੈ ਪਨਾ ਪਰ ਫੇਰਨ ਗਇਓ, ਸਭ ਹੀ ਦਰਬ ਸਾਹ ਕੋ ਦਇਓ।
ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਫਿਰ ਸ਼ਾਹੂਕਾਰ ਦੇ ਘਰ ਦੇ ਵਿੱਚ ਧਨ ਮੋੜਨ ਵਾਸਤੇ, ਮੁੱਲ ਮੋੜਨ ਵਾਸਤੇ ਗਿਆ ਹੈ ਤੇ ਜਾ ਕਰਕੇ ਉਸ ਨੂੰ ਉਸ ਦੇ ਘਰ ਦੇ ਵਿੱਚ ਧਨ ਦੇਣਾ ਕੀਤਾ ਹੈ।
ਲਾਲ ਹਮਾਰਾ ਫੇਰਹੁ ਸੋ, ਵੇਚਤ ਨਹਿ ਇਹ ਖਾਵਦ ਜੋ।
ਤੇ ਸਤਿਗੁਰੂ ਜੀ ਦੇ ਬਚਨਾਂ ਅਨੁਸਾਰ ਭਾਈ ਮਰਦਾਨਾ ਜੀ ਜਾ ਕਰਕੇ ਕਹਿਣ ਲੱਗੇ, ਸ਼ਾਹੂਕਾਰ ਜੀ, ਤੁਸੀਂ ਆਪਣਾ ਮੁੱਲ ਵਾਪਸ ਲੈ ਲਓ ਤੇ ਸਾਨੂੰ ਸਾਡਾ ਲਾਲ ਦੇ ਦਿਓ, ਕਿਉਂਕਿ ਇਸ ਦੇ ਜੋ ਮਾਲਕ ਹਨ ਉਹ ਇਸ ਨੂੰ ਵੇਚ ਨਹੀਂ ਰਹੇ, ਉਹ ਇਹਨੂੰ ਵੇਚਣਾ ਨਹੀਂ ਚਾਹੁੰਦੇ ਹਨ, ਕਿਉਂਕਿ ਇਹ ਬੜਾ ਹੀ ਬੇਸ਼ਕੀਮਤੀ ਲਾਲ ਹੈ। ਇਸ ਕਰਕੇ ਤੁਸੀਂ ਆਪਣਾ ਮੁੱਲ ਵਾਪਸ ਲੈ ਲਓ ਤੇ ਸਾਨੂੰ ਸਾਡਾ ਲਾਲ ਦੇ ਦਿਓ।
ਕਹਿਤ ਸਾਹਾ ਸਭ ਧਨ ਭੀ ਲੀਜੈ, ਲਾਲ ਲੇਹੁ ਜਿਉ ਮਨ ਤਿਉ ਕੀਜੈ।
ਤੇ ਇਸ ਤਰ੍ਹਾਂ ਸੁਣ ਕਰਕੇ ਜਿਹੜਾ ਸ਼ਾਹੂਕਾਰ ਧਰਮੀ ਸੀ ਉਹ ਕਹਿਣ ਲੱਗਿਆ ਕਿ ਤੁਸੀਂ ਇਸ ਤਰ੍ਹਾਂ ਕਰੋ, ਸਾਰਾ ਧਨ ਜੋ ਹੈ ਸੌ ਸਿੱਕੇ ਨੇ ਉਹ ਵੀ ਰੱਖ ਲਓ ਤੇ ਇਹ ਜੋ ਲਾਲ ਹੈ ਇਹ ਵੀ ਤੁਸੀਂ ਵਾਪਸ ਲੈ ਲੈਣਾ ਕਰੋ।
ਦੋਨੋਂ ਵਸਤ ਲਿਏ ਹਰਖਾਵਾ, ਨਗਰ ਬਹਿਰ ਮਰਦਾਨਾ ਆਵਾ।
ਇਸ ਤਰ੍ਹਾਂ ਫਿਰ ਦੋਨੇ ਵਸਤੂਆਂ ਲੈ ਕਰਕੇ ਭਾਈ ਮਰਦਾਨਾ ਜੀ ਬੜੇ ਪ੍ਰਸੰਨ ਹੋਏ ਨੇ ਤੇ ਫਿਰ ਨਗਰ ਤੋਂ ਬਾਹਰ ਚੱਲ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਕੋਲ ਆਏ ਹਨ।
ਸ੍ਰੀ ਪ੍ਰਭ ਜੀ ਧਨ ਭੀ ਪਨ ਲਾਲਾ, ਮੁਝੈ ਦੀਨ ਕਹਿ ਬਚਨ ਰਸਾਲਾ।
ਤੇ ਆ ਕਰਕੇ ਸਤਿਗੁਰੂ ਜੀ ਨੂੰ ਦੱਸਿਆ ਕਿ ਹੇ ਸਤਿਗੁਰੂ ਜੀ, ਉਸ ਸ਼ਾਹੂਕਾਰ ਨੇ ਮੈਨੂੰ ਧਨ ਵੀ ਦੇ ਦਿੱਤਾ ਤੇ ਲਾਲ ਵੀ ਦੇ ਦਿੱਤਾ ਹੈ, ਭਾਵ ਦੋਨੇ ਵਸਤੂਆਂ ਮੈਨੂੰ ਦੇ ਦਿੱਤੀਆਂ ਤੇ ਬੜੇ ਆਦਰ ਸਤਿਕਾਰ ਦੇ ਨਾਲ, ਅਦਬ ਦੇ ਨਾਲ ਬੜੇ ਸੁੰਦਰ ਬਚਨ ਕਹਿ ਕਰਕੇ ਇਹ ਦੋਨੇ ਵਸਤੂਆਂ ਦਿੱਤੀਆਂ ਹਨ।
ਜਬ ਆਇਸ ਜਸ ਆਇਸ ਦੇਹੁ ਤਸ ਅਬ ਕਰਿਹੂੰ, ਥਿਕਤ ਭਇਓ ਮੈਂ ਬਹੁਰ ਨ ਫਿਰਹੂੰ।
ਤੇ ਇਸ ਤਰ੍ਹਾਂ ਸਤਿਗੁਰੂ ਜੀ ਨੂੰ ਕਹਿਣ ਲੱਗਾ, ਸਤਿਗੁਰੂ ਜੀ ਹੁਣ ਮੈਨੂੰ ਤੁਸੀਂ ਅਖੀਰ ਵਾਰ ਆਗਿਆ ਦਿਓ, ਜਿਵੇਂ ਤੁਸੀਂ ਆਗਿਆ ਦਿਓਗੇ ਤੇ ਮੈਂ ਉਵੇਂ ਹੀ ਕਰਾਂਗਾ। ਹੁਣ ਮੈਂ ਬਹੁਤ ਥੱਕ ਚੁੱਕਿਆ ਹਾਂ, ਇਸ ਕਰਕੇ ਹੁਣ ਮੈਂ ਵਾਪਸ ਨਹੀਂ ਜਾਵਾਂਗਾ, ਵਾਪਸ ਨਹੀਂ ਮੁੜਨਾ ਕਰਾਂਗਾ।
ਸ੍ਰੀ ਗੁਰ ਕਹੈ ਲਾਲ ਨਿਜ ਲੀਜੈ, ਧਨ ਜਿਹ ਕੋ ਤਿਸ ਹੀ ਕੋ ਦੀਜੈ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ ਤੁਸੀਂ ਆਪਣਾ ਲਾਲ ਆਪਣੇ ਕੋਲ ਰੱਖ ਲਵੋ ਤੇ ਜਿਸ ਦਾ ਮੁੱਲ ਹੈ ਉਸ ਨੂੰ ਵਾਪਸ ਮੋੜ ਆਵੋ।
ਵੇਚਹਿ ਲਾਲ ਲੇ ਧਨ ਸੇਈ, ਨਹਿ ਵੇਚਹਿ ਤੇ ਕੈਸੇ ਲੇਈ।
ਤੇ ਜੇਕਰ ਤੁਸੀਂ ਲਾਲ ਵੇਚਿਆ ਹੋਵੇ ਤੇ ਧਨ ਲਿਆ ਹੋਵੇ, ਜਦੋਂ ਲਾਲ ਵੇਚਿਆ ਹੀ ਨਹੀਂ ਤੇ ਫਿਰ ਧਨ ਕਿਸ ਤਰ੍ਹਾਂ ਲੈ ਸਕਦੇ ਹੋ?
ਪੁਨ ਮਰਦਾਨਾ ਲੇਕਰ ਗਇਓ, ਸਾਹੂ ਨਾ ਲੇਤ ਕਹਿਤ ਬਚ ਭਇਓ।
ਤੇ ਫਿਰ ਇਸ ਤਰ੍ਹਾਂ ਭਾਈ ਮਰਦਾਨਾ ਜੀ ਉਹ ਲਾਲ ਲੈ ਕਰਕੇ ਵਾਪਸ ਗਏ ਹਨ ਤੇ ਸ਼ਾਹ ਨਾ ਲੇਵਤ, ਜਿਹੜਾ ਸ਼ਾਹੂਕਾਰ ਹੈ ਉਹ ਧਨ ਵਾਪਸ ਨਹੀਂ ਲੈਂਦਾ ਹੈ। ਬੜਾ ਭਾਈ ਮਰਦਾਨਾ ਜੀ ਕਹਿੰਦੇ ਹਨ, ਸਮਝਾ ਰਹੇ ਹਨ।
ਲਿਖਾ ਲਾਲ ਪਰ ਸੋ ਹਮ ਦੀਨੋ, ਧਰਮ ਆਪਣਾ ਰਾਖਨ ਕੀਨੋ।
ਤੇ ਜਿਹੜਾ ਧਰਮੀ ਸ਼ਾਹੂਕਾਰ ਸੀ ਉਹ ਧਰਮੀ ਸ਼ਾਹੂਕਾਰ ਕਹਿੰਦਾ ਕਿ ਜਿਹੜੇ ਇਸ ਦੇ ਉੱਪਰ ਅੱਖਰ ਲਿਖੇ ਹਨ, ਮੈਂ ਤੇ ਉਹ ਅੱਖਰ ਪੜ੍ਹ ਕਰਕੇ ਤੇ ਤੁਹਾਨੂੰ ਇਸ ਦਾ ਇਹ ਦਰਸ਼ਨੀ ਭੇਟਾ ਦਿੱਤੀ ਹੈ, ਤੇ ਇਸ ਕਰਕੇ ਮੈਂ ਵਾਪਸ ਨਹੀਂ ਲੈਣਾ ਕਰਾਂਗਾ, ਮੈਂ ਤੇ ਆਪਣਾ ਧਰਮ ਰੱਖਿਆ ਹੈ, ਆਪਣੇ ਧਰਮ ਦੀ ਪਾਲਣਾ ਕੀਤੀ ਹੈ।
ਲੇਹੁ ਹਟਾਏ ਧਰਮ ਮਮ ਜਾਈ, ਐਸੀ ਬਾਤ ਨਾ ਕਰੋ ਕਦਾਈ।
ਤੇ ਸ਼ਾਹੂਕਾਰ ਕਹਿਣ ਲੱਗਿਆ ਕਿ ਜੇਕਰ ਮੈਂ ਇਹ ਧਨ ਵਾਪਸ ਲੈ ਲਿਆ ਤੇ ਮੇਰਾ ਧਰਮ ਨਾਸ਼ ਹੋ ਜਾਵੇਗਾ, ਮੇਰਾ ਧਰਮ ਟੁੱਟ ਜਾਵੇਗਾ। ਇਸ ਕਰਕੇ ਮੈਂ ਕਦੇ ਵੀ ਇਸ ਤਰ੍ਹਾਂ ਦਾ ਕਾਰਜ ਨਹੀਂ ਕਰਾਂਗਾ ਜਿਸ ਦੇ ਨਾਲ ਮੇਰਾ ਧਰਮ ਟੁੱਟ ਜਾਵੇ, ਨਾਸ਼ ਹੋ ਜਾਵੇ।
ਦਰਬ ਤੁਮਾਰੋ ਕਰੋ ਜੋ ਭਾਵਾ, ਸੁਨ ਕਰ ਮਰਦਾਨਾ ਪੁਨ ਆਵਾ।
ਤੇ ਇਸ ਤਰ੍ਹਾਂ ਭਾਈ ਮਰਦਾਨਾ ਜੀ ਨੇ ਉਹਨੂੰ ਧਨ ਦੇ ਦਿੱਤਾ ਹੈ। ਧਨ ਸੁੱਟ ਕਰਕੇ ਚਲੇ ਆਏ ਹਨ ਤੇ ਕਹਿਣ ਲੱਗੇ, ਤੁਹਾਡਾ ਧਨ ਹੈ, ਜੋ ਮਰਜ਼ੀ ਇਸ ਦਾ ਕਰਨਾ ਕਰੋ। ਇਸ ਤਰ੍ਹਾਂ ਕਹਿ ਕਰਕੇ ਭਾਈ ਮਰਦਾਨਾ ਜੀ ਆ ਗਏ ਹਨ।
ਦੋਹਰਾ। ਸ੍ਰੀ ਨਾਨਕ ਰਾਖੈ ਨਹੀਂ ਲੇ, ਨਾ ਜੌਹਰੀ ਸੋਏ। ਸਪਤ ਵਾਰ ਫਿਰ ਪੁਨਹ ਪੁਨ, ਸ਼ਰਮ ਸੋ ਵਿਆਕੁਲ ਹੋਏ।
ਤੇ ਇੱਧਰ ਸਤਿਗੁਰੂ ਸ੍ਰੀ gurunanakdevji ਵੀ ਉਹ ਧਨ ਨੂੰ ਰੱਖ ਨਹੀਂ ਰਹੇ ਤੇ ਉਧਰ ਜੌਹਰੀ ਵੀ ਧਨ ਨੂੰ ਵਾਪਸ ਨਹੀਂ ਲੈ ਰਿਹਾ ਹੈ। ਦੋਨਾਂ ਦੇ ਵਿੱਚ ਵਿਚਾਲੇ ਭਾਈ ਮਰਦਾਨਾ ਜੀ ਫਸੇ ਹੋਏ ਹਨ। ਇਸ ਤਰ੍ਹਾਂ ਸੱਤ ਵਾਰੀ ਵਾਰ-ਵਾਰ ਨਗਰ ਦੇ ਵਿੱਚ ਆ ਕੇ ਵਾਪਸ ਮੁੜਦੇ, ਫੇਰ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛ ਕਰਕੇ ਫੇਰ ਨਗਰ ਵਿੱਚ ਆਉਂਦੇ। ਇਸ ਤਰ੍ਹਾਂ ਭਾਈ ਮਰਦਾਨਾ ਜੀ ਨੇ ਸੱਤ ਗੇੜੇ ਲਾ ਦੇਣਾ ਕੀਤੇ ਹਨ ਤੇ ਬੜੇ ਥਕਾਵਟ ਦੇ ਨਾਲ ਵਿਆਕੁਲ ਹੋ ਰਹੇ ਹਨ, ਵਿਆਕੁਲਤਾ ਦੇ ਸਹਿਤ ਹੋ ਰਹੇ ਹਨ।
ਚੌਪਈ। ਏਕ ਛੁਧਾ ਦੂਜੇ ਸ਼ਰਮ ਭਾਰਾ, ਖਿਜਿਓ ਹਿਰਦੈ ਤਨ ਤਿਹ ਗ੍ਰਿਹ ਡਾਰਾ।
ਭਾਈ ਮਰਦਾਨਾ ਜੀ ਨੂੰ ਇੱਕ ਤਾਂ ਭੁੱਖ ਲੱਗੀ ਹੈ, ਦੂਜਾ ਇਹ ਸੱਤ ਗੇੜੇ ਉਤੋਂ ਹੋਰ ਲਾ ਦਿੱਤੇ, ਹੋਰ ਥਕਾਵਟ ਹੋ ਗਈ ਹੈ। ਤੇ ਇਸ ਕਰਕੇ ਭਾਈ ਮਰਦਾਨਾ ਜੀ ਆਪਣੇ ਹਿਰਦੇ ਵਿੱਚ ਬੜਾ ਖਿਝ ਗਏ ਹਨ ਤੇ ਖਿਝ ਕਰਕੇ ਇਹ ਧਨ ਸਤ ਭਾਈ ਮਰਦਾਨਾ ਜੀ ਨੇ ਉਸ ਸ਼ਾਹੂਕਾਰ ਦੇ ਘਰ ਦੇ ਵਿੱਚ ਹੀ ਸੁੱਟ ਦਿੱਤਾ ਹੈ।
ਸਾਹੋ ਤਬਹਿ ਮਨ ਜਾਹੇ ਵਿਚਾਰਾ, ਇਹ ਅਦਭੁਤ ਵਹ ਲਾਲ ਨਿਹਾਰਾ।
ਤੇ ਫਿਰ ਸ਼ਾਹੂਕਾਰ ਨੇ ਆਪਣੇ ਹਿਰਦੇ ਵਿੱਚ ਵਿਚਾਰੀ ਕਿ ਇਹ ਜਿਹੜਾ ਲਾਲ ਹੈ ਬੜਾ ਅਦਭੁਤ ਹੈ, ਬੜਾ ਹੀ ਬੇਸ਼ਕੀਮਤੀ ਹੈ, ਬੜਾ ਸੁੰਦਰ ਹੈ। ਤੇ ਹੁਣ ਜਿਵੇਂ ਇਹ ਸ਼ਾਹੂਕਾਰ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਪਾਸ ਚੱਲ ਕਰਕੇ ਆਉਂਦਾ ਹੈ, ਸਤਿਗੁਰੂ ਗਰੀਬ ਨਵਾਜ ਜਿਵੇਂ ਇਸ ਦਾ ਉਧਾਰ ਕਰਦੇ ਨੇ, ਉਪਦੇਸ਼ ਦੇਣਾ ਕਰਦੇ ਹਨ, ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਅੰਦਰ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੇ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸਮਰੱਥ ਬਖਸ਼ਣ ਜੀ।